पर्सनली जब लड़के को हम काम को वहां से लेके आ रहे थे, कह रहा है कि मैं मारा हूँ।
गइल जिनगे रे माई। अरे हमारे लाल का दुश्मन बन गए ना तो हमारे लाल के लिए लेना। अरे दिन दहाड़े ले लेना तो रे हमारी लाल के। अरे पछिया पछिया मार के ले।
क्या नाम है आपका?
रामनिवास।
रामनिवास, क्या बात हुई है?
सर, बात को तो नहीं जानता। पर्सनली जब लड़के को हम काम को वहां से लेके आ रहे थे, कह रहा है कि मैं मारा हूँ। हाँ।
कौन बोला है, किसने?
वो जो लड़का को अभी पुलिस ले गई है, वो कह रहा कि मैं मारा हूँ। अब तो कह रहा कि मैं जान से मार दिया। उसको हम लोग फुसला के ले आए हैं कि अभी डेथ नहीं हुआ है, उसकी पट्टी करानी है तो उसका पैसा देना है तुमको। तो कह रहा कोई बात नहीं, मैं इसका पैसा दे दूंगा। अभी तो कह रहा मैं ऐसे छोड़ दिया, मेरे को तो मार देना था।
ਕਹਿੰਦਾ ਮੈਂ ਮਾਰ ਦਿੰਦਾ ਜਾਨੋਂ, ਕਹਿੰਦਾ ਮੈਂ ਛੱਡਦਾ ਨਹੀਂ।
जिसको मार दिया, तो उसका क्या नाम था?
हाँ। अजय।
कितनी उम्र होगी?
30-32 के आसपास।
क्या काम करते थे?
पेंट का।
पेंट का। अब क्या मांग करते हो?
मैं यूपी का।
मांग क्या करते हो?
मांग के लिए सर, वो उसके जो सजा हो सके, फांसी हो जाए या उम्र का सजा तो ਵੱਧ ਤੋਂ ਵੱਧ ਹੀ ਹੈ, क्योंकि ਉਹਦੇ दो बच्चे ਰੁੜ ਜਾਣਗੇ, एक लड़का है, एक तो।
ਬਣਦੀ ਸਜ਼ਾ ਉਹਨੂੰ ਦਿੱਤੀ ਜਾਵੇ ਯਾਰ।
परिवार में और कुछ नहीं है?
परिवार में बस, परिवार में सर कौन देखता है, ये बताइए, आप बताइए, परिवार को कौन देखता है? चाहे भाई भी हो तो बच्चों को तो कोई देखेगा नहीं ना। बहुत देखे, एक महीना 2 महीना देख लेगा, पूरी उम्र तो कोई नहीं देखता ना।
ਜਿਹੜਾ ਇਹਨਾਂ ਦਾ ਛੁਡਾ ਰਿਹਾ ਸੀ ਉਹ ਮੁੰਡਾ ਮੈਨੂੰ ਐਂ ਠੀਕ ਲੱਗਿਆ ਜੀ। ਜਿਹੜੇ ਦੋ
ਹੁਣ ਕੀ ਨਾਮ ਹੈ?
ਵਿੱਕੀ ਨਾਮ ਹੈ ਮੇਰਾ ਜੀ।
ਵਿੱਕੀ, ਕਿੱਥੋਂ ਦੇ ਰਹਿਣ ਵਾਲੇ?
ਮਹਿਲਾ ਰੋਡ ਸੰਤ ਨਗਰ ਦਾ ਰਹਿਣ ਵਾਲਾ ਮੈਂ।
ਕੀ ਘਟਨਾ ਹੋਈ ਹੈ? ਸਕੂਟਰੀ ਲੱਤ ਪਾ ਖੂਨ ਲੱਗਿਆ ਪਿਆ ਤੁਹਾਡੇ ਵੀ।
ਮੈਂ ਗਿਆ ਸੀ, ਖਨੌਰੀ ਤੋਂ ਆ ਰਿਹਾ ਸੀ। ਮੈਂ ਬੈਟਰੀ ਦਾ ਕੰਮ ਕਰਦਾ, ਮੈਂ ਕੈਸ਼ ਦਾ ਕੰਮ ਕਰਦਾ ਅਮਰੌਨ 'ਚ, ਅਮਰੌਨ ਏਜੰਸੀ 'ਚ। ਤੇ ਮੈਂ ਉੱਥੋਂ ਦੀ ਆ ਰਿਹਾ ਸੀ, ਮੈਨੂੰ ਮੇਰੇ ਭਾਈ ਦਾ ਫੋਨ ਆਇਆ ਵੱਡੇ ਦਾ, ਵੀ ਇਹ ਦੋਨੋਂ ਜਾਣੇ ਲੜੀ ਜਾਂਦੇ ਨੇ, ਉਹ ਮੁੰਡਾ ਜਿਹੜਾ ਗਿਆ ਤੇ ਉਹ ਵੀ ਲੜੀ ਜਾਂਦੇ ਨੇ, ਮੰਨ ਨਹੀਂ ਰਹੇ ਮੇਰੇ ਤੋਂ। ਇੰਨੇ 'ਚ ਮੈਂ ਕਿਹਾ ਚਲ ਮੈਂ ਖਨੌਰੀ ਤੋਂ ਆ ਰਿਹਾ, ਕੋਈ ਨਹੀਂ ਆ ਕੇ ਦੇਖਦਾ। ਮੈਂ ਇਹਦੇ ਘਰ ਦੇ ਘਰੇ ਫੋਨ ਕਰਤਾ ਇਹਨਾਂ ਦੇ, ਸਿੱਧਾ ਮੈਂ ਘਰੇ ਹੀ ਗਿਆ। ਮੈਨੂੰ ਪਤਾ ਨਹੀਂ ਸੀ ਕਿੱਥੇ ਹੈ, ਲੜਾਈ ਹੋ ਰਹੀ ਹੈ, ਕੀ ਗੱਲਬਾਤ ਹੈ। ਮੈਂ ਇਹਨਾਂ ਦੇ ਘਰੇ ਗਿਆ, ਇਹਨਾਂ ਦੀ ਵਾਈਫ ਨੂੰ ਚੱਕਿਆ ਉੱਥੋਂ ਦੀ, ਚੱਕ ਕੇ ਉੱਥੇ ਲੈ ਗਿਆ। ਉੱਥੇ ਮੁੰਡਾ ਲਿਟਿਆ ਪਿਆ ਸੀ ਜਮੀ। ਉਹਨੂੰ ਚੱਕ ਕੇ ਅਸੀਂ ਪਹਿਲਾਂ ਸੀਬੀਆਈ 'ਚ ਲੈ ਗਏ। ਸੀਬੀਆਈ ਵਾਲਿਆਂ ਨੇ ਕਹਿੰਦੇ ਵੀ ਅਸੀਂ ਇਹ ਕੇਸ ਹੈਂਡਲ ਨਹੀਂ ਕਰ ਸਕਦੇ। ਫਿਰ ਉਹ ਕਹਿੰਦੇ ਸਰਕਾਰੀ 'ਚ ਲੈ ਗਏ। ਫਿਰ ਮੈਂ ਸਰਕਾਰੀ 'ਚ ਲੈ ਕੇ ਆਇਆ ਤੇ ਸਰਕਾਰੀ 'ਚ ਲੈ ਕੇ ਆਇਆ। ਫਿਰ ਇਹ ਮੁੰਡਾ ਭੱਜ ਰਿਹਾ ਸੀ। ਇਹ ਮੈਂ ਜਾਣ ਕੇ ਇਹਨੂੰ ਐ ਕਿਹਾ ਵੀ ਜਿਉਂਦਾ ਉਹ ਅਜੇ, ਠੀਕ ਆ ਉਹ, ਵੀ ਪੱਟੀ ਪੁੱਟੀ ਵਾਸਤੇ ਪੈਸੇ ਦੇਣੇ ਨੇ, ਵੀ ਉਹ ਦੇ ਦੀ। ਵੀ ਇਹ ਭੱਜ ਰਿਹਾ ਸੀ। ਉਹ ਉਹਦੇ ਸਾਹਮਣੇ ਮੁੰਡਾ ਨਾਲ ਗਿਆ ਸੀ ਮੇਰੇ, ਉਹਨਾਂ ਦੇ ਨਾਲ ਦਾ ਗੁਆਂਢੀ ਆ, ਉਹ ਵੀ ਨਾਲ ਹੀ ਗਿਆ ਸੀ। ਉਹ ਭੱਜ ਰਿਹਾ ਸੀਗਾ। ਫਿਰ ਮੈਂ ਕਿਹਾ ਉਹ ਜਿੰਦਾ ਹੈਗਾ ਹਜੇ, ਪੱਟੀਆਂ ਪੁੱਟੀਆਂ ਕਰਾਉਣ ਨੂੰ ਪੈਸੇ ਦੇ ਦੇਂਗਾ ਤੂੰ? ਕਹਿੰਦਾ ਹਾਂ ਹਾਂ, ਪੱਟੀ ਕਰਾਉਣ ਨੂੰ ਪੈਸੇ ਦੇ ਦੇ। ਹੁਣ ਫਿਰ ਅੱਧੇ ਰਾਹ 'ਚ ਤਾਂ ਉਹਦੇ ਸਾਡੇ ਲਈ ਵੀਡੀਓ ਪਈ ਹੈਗੀ ਆ, ਉਹ ਅੱਧੇ ਰਾਹ ਮੰਨੀ ਗਿਆ, ਅੱਧੇ ਰਾਹ ਫਿਰ ਉਹਦਾ ਨਾਮ ਲੈਣ ਲੱਗ ਗਿਆ ਉਹ।
ਹੁਣ ਗੱਲ ਕੀ ਉਹ ਹੈ? ਲੜਾਈ ਕਿਉਂ ਹੋਈ?
ਉਹ ਕਹਿੰਦਾ ਵੀ ਇਹਨੇ ਮੈਨੂੰ ਗਾਲ ਕੱਢੀ ਆ। ਇਹ ਮੁੰਡਾ ਦੱਸ ਰਿਹਾ ਹੈਗਾ। ਉਹ ਕਹਿੰਦਾ ਉਹਨੇ ਮੈਨੂੰ ਗਾਲ ਕੱਢੀ ਆ, ਇਹ ਕਹਿੰਦਾ ਮੈਨੇ ਉਹਨੂੰ ਗਾਲ ਕੱਢੀ।
ਅੱਛਾ।
ਹਾਂ, ਗਾਲ ਗਲੋਚੀ 'ਚ ਇਹਨਾਂ ਨੇ।
ਜ਼ਖਮੀ ਹੈ ਬੰਦਾ?
ਹਾਂ ਜੀ, ਜ਼ਖਮ ਬੰਦੇ ਦੇ ਮਾਰੇ ਸੀ, ਸੱਟਾਂ ਮਾਰੀਆਂ ਨਹੀਂ ਉਹਦੇ।
ਹਾਂ, ਕਿਵੇਂ ਬੰਦਾ?
ਜਾਨੋਂ ਮਾਰਤੇ ਜੀ ਉਹ ਤਾਂ।
ਮਰ ਗਿਆ?
ਹਾਂ ਜੀ।
ਕੀ ਨਾਮ ਆ?
ਅਜੇ ਨਾਮ ਉਹਦਾ ਜੀ।
ਕਿੰਨੀ ਉਮਰ ਸੀ?
ਉਹਦੀ ਹੋਊਗੀ 24-25 ਸਾਲ ਹੋਊ, ਉਹਦੇ ਜਵਾਕ ਵੀ ਨੇ ਦੋ।
ਅੱਛਾ, ਕੀ ਮਾਰਿਆ ਸੀ?
ਇਹ ਮਾਰਿਆ ਤਾਂ ਮੈਨੂੰ ਪਤਾ, ਮੈਂ ਤਾਂ ਉੱਥੇ ਪਈ ਸੀ। ਇਹ ਰਾਸਤੇ 'ਚ ਇੱਟ ਮੰਨਦਾ ਆ ਰਿਹਾ ਵੀ ਇੱਟ ਮਾਰੀ ਆ ਮੈਨੇ।
ਸਿਰ ਤੇ?
ਹਾਂ, ਕਹਿੰਦਾ ਤਾਂ ਆ ਰਿਹਾ ਸੀਗਾ, ਹੁਣ ਮੁੱਕਰੇ ਨਾ ਮੁੱਕਰੇ ਪਤਾ ਨਹੀਂ। ਕਹਿੰਦਾ ਮੈਨੂੰ ਇਹੀ ਗੱਲ ਆਂਦਾ ਹੈ ਰਾਸਤੇ 'ਚ ਉਹ ਮਾਮੇ ਨਾਲ, ਮੇਰੇ ਨਾਲ ਇੱਕ ਹੋਰ ਆਏ ਨੇ ਮੋਟਰਸਾਈਕਲ ਤੇ। ਨਹੀਂ, ਉਹ ਆਏ ਨੇ ਰਾਮ ਨਿਵਾਸ ਮਾਮਾ, ਮਾਮਾ।
ਇਹ ਤਾਂ ਇੱਧਰ ਪਹਿਲਾਂ ਗੱਲ ਕਰ।
ਉਹ ਨਾਲ ਆ ਰਹੀ ਸੀ ਉਦੋਂ ਮੰਨੇ ਨੇ।
ਅੱਛਾ।
ਹੂੰ।
ਠੀਕ ਹੈ।
ਡਾਕਟਰ ਨਮਿਸ਼ ਠਾਕੁਰ।
ਡਾਕਟਰ ਸਾਹਿਬ, ਮਰਡਰ क्या बात है?
ਕਰੀਬ 1:45 ਵਜੇ ਸਾਡੇ ਲਈ ਮਰੀਜ਼ ਆਇਆ ਸੀ ਐਮਰਜੈਂਸੀ ਵਾਰਡ 'ਚ, ਬਰੋਡ ਡੈਡ ਪੇਸ਼ੈਂਟ ਸੀ। ਪੇਸ਼ੈਂਟ ਦੀ 32 ਸਾਲ ਦਾ ਸੀ, ਅਜੇ ਨਾਮ ਦੱਸਿਆ ਜਾ ਰਿਹਾ। ਸਿਰ 'ਚ ਸੱਟ ਵੱਜਣ ਦੇ ਕਾਰਨ ਉਹਦੀ ਮੌਤ ਹੋਈ ਤੇ ਪ੍ਰੋਟੋਕਾਲ ਦੇ ਮੁਤਾਬਿਕ ਉਹਨਾਂ ਦੀ ਅਸੀਂ ਬੋਡੀ ਨੂੰ ਮੋਰਚਰੀ 'ਚ ਰਖਵਾ ਦਿੱਤਾ।